ਹੁਣ ਅੱਜ ਬੱਸ ਵਾਲੇ ਨੇ ਇਹ ਕੁੜੀ ਨਾਲ ਕੀਤਾ, ਇਹ ਕੁੜੀ ਦੀ ਜਾਨ ਵੀ ਜਾ ਵੜਦੀ, ਇਹਦਾ ਜ਼ਿੰਮੇਵਾਰ ਕੌਣ ਆ? ਅਸੀਂ ਪ੍ਰਸ਼ਾਸਨ ਨੂੰ ਇਹੀ ਗੱਲ ਕਹਿੰਦੇ ਆ ਵੀ ਉਹਨਾਂ ਤੇ ਕਾਰਵਾਈ ਕਰੋ। ਅੱਜ ਇਹ
ਸਰ, ਅਸੀਂ ਰੋਡੇ ਕਾਲਜ ਦੇ ਵਿਦਿਆਰਥੀ ਹਾਂ ਤੇ ਮਾਰਨਿੰਗ ਟਾਈਮ ਜਦੋਂ ਮੈਂ ਬੱਸ ਤੇ ਚੜ੍ਹੀ ਤਾਂ ਜੁਝਾਰ ਬ- ਬੱਸ ਵਾਲੇ ਨੇ ਚੜ੍ਹਾ ਤਾ ਲਿਆ ਤੇ ਮੈਨੂੰ ਧੱਕਾ ਮਾਰ ਕੇ ਨੀਚੇ ਸੁੱਟਤਾ ਤੇ ਉਹਦਾ ਉਹਦੇ ਵਿੱਚ ਮੇਰਾ ਨੁਕਸਾਨ ਬਹੁਤ ਹੋਣਾ ਸੀ, ਕਿਉਂਕਿ ਇਹਨਾਂ ਨੂੰ ਤਾਂ ਸਿਰਫ ਆਪਦੀ ਜਲਦੀ ਰਹਿੰਦੀ ਆ।
ਤੇ ਬਾਰੀ ਦੇ ਵਿੱਚ ਅ- ਪੈਰ ਇਹਦੇ ਤਾਂ ਰੱਖ ਲਏ ਸੀ ਤੇ ਇਹ ਚੜਨ ਲੱਗੀ ਤਾਂ ਉਹਨੇ ਧੱਕਾ ਮਾਰ ਕੇ ਮੂਹਰੋਂ ਬਾਰੀ ਲਾ ਲਈ ਸੀ ਤੇ ਮੈਂ ਇਹ ਡਿੱਗਣ ਲੱਗੀ ਸੀ ਤੇ ਮੈਂ ਇਹਨੂੰ ਫੜ ਲਿਆ ਸੀ।
ਜੀ, ਇਦਾਂ ਹੀ ਸਾਰਾ ਕੁਝ ਹੋਇਆ।
ਪੂਰੀ ਗੱਲ ਦੱਸੋ, ਕੀ ਕੀ ਹੁੰਦਾ ਇੱਥੇ?
ਜੀ ਨਹੀਂ, ਇੱਥੇ ਬੱਸਾਂ ਨਹੀਂ ਰੋਕਦੇ। ਜਦੋਂ ਅਸੀਂ ਬੱਸਾਂ ਰੋਕਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਬੱਸਾਂ ਸਾਡੇ ਵਿੱਚ ਮਾਰਨ ਦੀ ਕੋਸ਼ਿਸ਼ ਕਰਦੇ ਆ, ਤੇ ਜੇ ਬੱਸਾਂ ਰੁਕ ਵੀ ਜਾਂਦੀਆਂ ਏ ਤਾਂ ਚੜਾਉਂਦੇ ਆ ਤੇ ਚੜਾ ਲੈਂਦੇ ਆ ਤੇ ਬਾਅਦ ਵਿੱਚ ਧੱਕਾ ਦੇ ਕੇ ਥੱਲੇ ਸੁੱਟਦੇ ਆ। ਤੇ ਬੱਸਾਂ ਸਰਕਾਰੀ ਵੀ ਨਹੀਂ ਰੁਕਦੀਆਂ ਤੇ ਪ੍ਰਾਈਵੇਟ ਵੀ ਨਹੀਂ ਇੱਥੇ ਰੁਕਦੀਆਂ। ਸਾਰਾ ਸਾਰਾ ਦਿਨ ਖੜੇ ਰਹਿੰਦੇ ਹਾਂ ਅਸੀਂ ਬੱਸਾਂ ਦੀ ਵੇਟ 'ਚ, ਤੇ ਇਸੇ ਕਰਕੇ ਸਾਥੋਂ ਪੜਿਆ ਨਹੀਂ ਜਾਂਦਾ ਗਾ।
ਤੇ ਤੁਸੀਂ ਟਿਕਟ ਵਗੈਰਾ ਦਿੰਦੇ ਹੋ?
ਜੀ, ਟਿਕਟ ਵੀ ਦਿੰਦੇ ਆ ਤਾਂ ਵੀ ਨਹੀਂ ਬੱਸ ਰੋਕਦੇ ਜੀ।
ਰੋਡੇ ਕਾਲਜ ਪੜਨ ਵਾਲੇ ਧੀਆਂ ਪੁੱਤ ਕਹਿੰਦੇ ਨੇ ਕਿ ਬੱਸਾਂ ਵਾਲੇ ਸਾਨੂੰ ਚੜਾਉਂਦੇ ਨਹੀਂ ਤੇ ਧੱਕੇ ਮਾਰ ਕੇ ਥੱਲੇ ਉਤਾਰ ਦਿੰਦੇ ਨੇ, ਤੇ ਅੱਜ ਇੱਕ ਕੁੜੀ ਨਾਲ ਵੱਡੀ ਘਟਨਾ ਵਾਪਰ ਜਾਣੀ ਸੀ। ਪ੍ਰਸ਼ਾਸਨ ਨੂੰ, ਵਿਦਿਆਰਥੀ ਜਥੇਬੰਦੀਆਂ, ਕਿਸਾਨ ਮਜ਼ਦੂਰ ਜਥੇਬੰਦੀਆਂ ਨੂੰ ਇਹਨਾਂ ਦੀ ਲਾਜ਼ਮੀ ਮਦਦ ਕਰਨੀ ਚਾਹੀਦੀ ਹੈ।
ਅ, ਇੱਥੇ ਕਿੰਨੀ ਕੁ ਜ਼ਿਆਦਾ ਤੁਹਾਨੂੰ ਪਰੇਸ਼ਾਨੀ ਹੋ ਰਹੀ ਆ ਅ, ਬੱਸਾਂ ਦੇ ਉੱਪਰ ਚੜ੍ਹਨ ਦਾ ਜਾਂ ਆਉਣ ਜਾਣ ਦੇ ਲਈ?
ਸਰ, ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਜੀ। ਸ- ਮਿੰਨੀਆਂ ਬੱਸਾਂ ਹੁੰਦੀਆਂ ਜੀ, ਉਹ ਦੋ ਹੀ ਦੋ ਹੀ ਹੈਗੀਆਂ ਵਾ। ਉਹ ਕਦੇ ਤਾਂ ਟਾਈਮ ਤੇ ਆ ਜਾਂਦੀਆਂ ਜੀ, ਕਦੇ ਟਾਈਮ ਤੇ ਨਹੀਂ ਆਉਂਦੀਆਂ। ਫਿਰ ਸਾਨੂੰ ਪ੍ਰਾਈਵੇਟ ਬੱਸ ਤੇ ਚੜ੍ਹਨਾ ਪੈਂਦਾ। ਸਰਕਾਰੀ ਵਾਲੇ ਤਾਂ ਜਮਾਂ ਹੀ ਨਹੀਂ ਰੋਕਦੇ ਜੀ। ਸਰਕਾਰ ਕਹਿੰਦੀ ਹੈ ਵੀ ਹਨਾ ਸਰਕਾਰੀ ਬੱਸਾਂ ਵੀ ਕੁੜੀਆਂ ਲਈ ਲਾਈਆਂ ਹਨਾ ਤੇ ਵੀ ਪਿੰਡਾਂ ਵਾਸਤੇ ਹੁੰਦੀਆਂ ਵਾ, ਪਰ ਨਹੀਂ ਰੁਕਦੀ। ਇੱਕ ਹੀ ਮਿੰਨੀ ਬੱਸ ਆਉਂਦੀ ਹੈ ਜੀ ਸਰਕਾਰੀ, ਉਹ ਸੁ- ਮੋਗੇ ਤੋਂ ਸੁਖਾਨੰਦ ਤੱਕ ਆਉਂਦੀ ਹੈਗਾ, ਤੇ ਪਰ ਉਹ ਲੇਟ ਬਹੁਤ ਆਉਂਦੀ ਹੈਗਾ ਰੋਡੇ ਤੱਕ। ਉਹ ਲਾ ਲਾ ਕੇ ਤਾਂ ਜਾਂਦੀ ਪਰ ਜੀ ਲੇਟ ਆਉਂਦੀ ਹੈ। ਪਰ ਫਿਰ ਉਹਨਾਂ ਟਾਈਮ ਤਾਂ ਸਾਡੇ ਸਾਰੇ ਲੈਕਚਰ ਖਤਮ ਹੋ ਜਾਂਦੇ ਹੈਗਾ, ਫਿਰ ਸਾਨੂੰ ਮਿੰਨੀ ਬੱਸ ਤੇ ਆਉਣਾ ਪੈਂਦਾ। ਜੇ ਮਿੰਨੀ ਬੱਸ ਵੀ ਲੰਘ ਜਾਵੇ, ਸਾਨੂੰ ਪ੍ਰਾਈਵੇਟ ਬੱਸ ਤੇ ਆਉਣਾ ਪੈਂਦਾ, ਤੇ ਪ੍ਰਾਈਵੇਟ ਬੱਸਾਂ ਵਾਲੇ ਸਾਡੇ ਨਾਲ ਇਹ ਹਾਲ ਕਰਦੇ ਹੈਗਾ। ਅੱਜ ਮੇਰੀ ਸਹੇਲੀ ਦਾ ਵੀ ਐਕਸੀਡੈਂਟ ਹੀ ਕਹਿ ਸਕਦੇ ਆ ਵੀ ਐਕਸੀਡੈਂਟ ਹੋ ਜਾਣਾ ਸੀਗਾ ਹਨਾ, ਤੇ ਉਹ ਆਪ ਬੱਸਾਂ ਤੋਂ ਥੱਲੇ ਲਾਉਂਦੇ ਹੈਗਾ ਤੇ ਹਨਾ ਸਾਨੂੰ ਕਹਿੰਦੇ ਆ ਵੀ ਤੁਸੀਂ ਛੇਤੀ ਉਤਰੋ, ਛੇਤੀ ਉਤਰੋ ਹਨਾ, ਤੇ ਜਦੋਂ ਅਸੀਂ ਉਤਰਨ ਦੀ ਕੋਸ਼ਿਸ਼ ਕਰਦੇ ਨਹੀਂ ਤਾਂ ਫਿਰ ਉਹ ਪਿੱਛੋਂ ਸਾਨੂੰ ਧੱਕਾ ਦੇ ਦਿੰਦੇ ਆ ਜੀ ਕੰਡਕਟਰ ਆਪ ਹੀ। ਤੇ ਥੋ- ਸਾਨੂੰ ਮੇਰੀ ਸਿਸਟਰ ਨੇ ਪਹਿਲਾਂ ਵੀ ਦੱਸਿਆ ਸੀਗਾ ਵੀ ਸਾਡੇ ਨਾਲ ਇਹ ਸਲੂਕ ਕਰਦੇ ਹੈਗਾ, ਤੇ ਸਾਨੂੰ ਜੀ ਕੋਈ ਵੀ ਸਰਕਾਰੀ ਬੱਸ ਇੱਕ ਖਾਸ ਸਾਡੇ ਲਈ ਲਗਾਈ ਜਾਵੇ ਤਾਂ ਜੋ ਸਾਨੂੰ ਪੜ੍ਹਨ ਵਿੱਚ ਕੋਈ ਵੀ ਦਿੱਕਤ ਨਾ ਆਵੇ ਕਾਲਜ ਤੱਕ ਪਹੁੰਚਣ ਦੀ।
ਕਰਨ, ਕਿਉਂਕਿ ਹੁਣ ਜਿਵੇਂ ਦਿਨ ਬ ਦਿਨ ਸਾਡੇ ਨਾਲ ਇਹ ਹੁੰਦੀਆਂ ਦੁਰਘਟਨਾਵਾਂ, ਕੱਲ ਨੂੰ ਇਹਦਾ ਸਾਨੂੰ ਵੀ ਦੁੱਖ ਆ। ਇਸੇ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ, ਭੈਣ ਭਰਾ ਸਾਡੀ ਆ ਕੇ ਆ ਕੇ ਹੈਲਪ ਕਰੋ, ਸਾਡੇ ਨਾਲ ਧੱਕਾ ਹੋ ਰਿਹਾ ਇਹ ਗੱਲ ਦਾ। ਜੇ ਅਸੀਂ ਸਟੂਡੈਂਟ ਆ, ਇਹਦਾ ਮਤਲਬ ਇਹ ਨਹੀਂਗਾ ਵੀ ਸਾਡੇ ਲਈ ਬੱਸ ਨਾ ਰੋਕੋ। ਹਰੇਕ ਬੱਸ ਦੀ ਸਾਨੂੰ ਉਡੀਕ ਕਰਨੀ ਪੈਂਦੀ ਆ। ਕੋਈ ਤਾਂ ਕਿ ਬੱਸ ਰੋਕੇ ਵੀ ਹਾਂ ਅਸੀਂ ਸਟੂਡੈਂਟਾਂ ਨੂੰ ਲੈ ਕੇ ਜਾਂਦੇ ਆ। ਕੋਈ ਵੀ ਜਦੋਂ ਬੱਸ ਸਰ ਆਉਂਦੀ ਆ, ਹਰੇਕ ਬੱਸ ਪਹਿਲਾਂ ਹੌਲੀ ਹੋ ਜਾਂਦੀ ਆ, ਫਿਰ ਉਹ ਹੌਲੀ ਹੌਲੀ ਕਰਕੇ ਬੱਸ ਨੂੰ ਲੰਘਾ ਕੇ ਲੈ ਜਾਂਦੇ ਆ। ਅੱਜ ਜਿਹੜੀ ਦੁਰਘਟਨਾ ਹੋਈ ਆ, ਪਹਿਲਾਂ ਤਾਂ ਕੁੜੀਆਂ ਖੜ ਗਈਆਂ, ਉਹਨਾਂ ਨੇ ਬੱਸ ਰੋਕ ਲਈ, ਬਾਅਦ ਚ ਵਿੱਚ ਦੀ ਉਹਨਾਂ ਨੇ ਕੁੜੀਆਂ ਦੇ ਬੱਸ ਦੇ ਵਿੱਚ ਦੀ ਮਾਰਨੀ ਸੀਗੀ। ਇਹ ਕੋਈ ਗੱਲ ਥੋੜੀ ਹੁੰਦੀ ਆ।
ਮਤਲਬ ਕਿ ਉਹ ਬੱਸ ਰੋਕ ਵੀ ਸਕਦੇ ਸੀ। ਅੱਜ ਜਿਹੜੇ ਸਾਡੇ ਭਰਾ ਸੀਗੇ, ਇਹਨੇ ਖੜੇ ਵੀ ਅਸੀਂ ਬੱਸ ਵਾਲੇ ਨੂੰ ਸਮਝਾਵਾਂਗੇ, ਪਰ ਬੱਸ ਵਾਲੇ ਨੇ ਨਹੀਂ ਸਮਝੀ ਇਹ ਗੱਲ, ਉਹ ਆਪਦੀ ਬੱਸ ਨੂੰ ਲੈ ਕੇ ਜਾ ਵੜਿਆ। ਹੁਣ ਕੱਲ ਨੂੰ ਜੇ ਬੱਸ ਤੋੜਨਗੇ, ਫਿਰ ਇਹਨਾਂ ਦਾ ਐਕਸ਼ਨ ਇਹਨਾਂ ਤੇ ਆਉਣਾ ਹੈਗਾ ਵੀ ਇਹਨਾਂ ਨੇ ਬੱਸ ਕਿਉਂ ਤੋੜੀ। ਇਸੇ ਕਰਕੇ ਮੈਂ ਕਿਰਪਾ ਕਰਦੀ ਹਾਂ ਵੀ ਸਾਰੀ ਸਾਡੀ ਹੈਲਪ ਕਰਨ।
ਜੀ, ਅਸੀਂ ਰੋਡੇ ਕਾਲਜ, ਗੁਰੂ ਨਾਨਕ ਕਾਲਜ ਦੇ ਸਟੂਡੈਂਟ ਆ। ਇੱਥੇ ਬੱਸਾਂ, ਕੋਈ ਵੀ ਬੱਸ ਨਹੀਂ ਰੋਕਦੀ। ਜਿਹੜੇ ਜੁਝਾਰ ਬੱਸ ਵਾਲੇ ਆ, ਉਹ ਤਾਂ ਇੰਨੀ ਕੁ ਗੁੰਡਾਗਰਦੀ ਕਰਦੇ ਆ ਨਾ ਵੀ ਪੁੱਛੋ ਨਾ। ਕੱਲ੍ਹ ਨੂੰ ਜੇ ਉਹਨਾਂ ਦੀ ਬੱਸ ਘੇਰ ਕੇ ਭੰਨਦੇ ਆ ਸਟੂਡੈਂਟ, ਸਟੂਡੈਂਟਾਂ ਦਾ ਕੋਈ ਇਹ 'ਚ ਐਕਸ਼ਨ ਨਹੀਂ ਸਟੂਡੈਂਟਾਂ ਦੇ ਆਉਣਾ ਚਾਹੀਦਾ। ਪ੍ਰਸ਼ਾਸਨ ਸਾ ਸਟੂਡੈਂਟਾਂ ਨੂੰ ਨਾ ਕਵੇ, ਠੀਕ ਆ। ਤੇ ਰਹੀ ਗੱਲ, ਉਹ ਕੁੜੀ ਨੂੰ ਵੀ ਸੱਟ ਕੇ ਗਏ ਆ ਤੇ ਪ੍ਰਸ਼ਾਸਨ ਨੂੰ ਉਹਨਾਂ ਦੇ ਕਾਰਵਾਈ ਕਰਨੀ ਚਾਹੀਦੀ ਆ।
ਇਹਨੇ ਬੱਸ ਤੇ ਇੱਕ ਪੈਰੀ ਧਰਿਆ ਸੀਗਾ, ਉਸ ਤੋਂ ਬਾਅਦ ਉਹਨੇ ਬੱਸ ਵਾਲੇ ਨੇ ਅੱਗੋਂ ਸ਼ੀਸ਼ਾ ਲਾ ਕੇ ਇਹਨੂੰ ਥੱਲੇ ਸੁੱਟ ਦਿੱਤਾ। ਪਿਛਲੀ ਕੁੜੀ ਸੀਗੀ ਜਿਹੜੀ, ਉਹਨੇ ਇਹਦੀ ਜਾਨ ਬਚਾਈ। ਜੇ ਆਸ ਮੰਨ ਲਓ ਇਹ ਬੱਸ ਵ- ਇਹਦੇ ਉੱਤੋਂ ਦੀ ਲੰਘ ਜਾਂਦੀ, ਫੇਰ ਕੌਣ ਜ਼ਿੰਮੇਵਾਰ ਹੁੰਦਾ? ਇਹਦੀ ਤਾਂ ਜਾਨ ਚਲੀ ਜਾਣੀ ਸੀਗੀ ਨਾ। ਕੋਈ ਵੀ ਇਹਦੇ ਮੂਹਰੇ ਨਹੀਂ ਆਇਆ। ਜਾਓ ਬੱਸ ਰੋਕ ਕੇ ਦੋ ਮਿੰਟ ਚੜ੍ਹਾ ਹੀ ਲੈਂਦੇ, ਫਿਰ ਉਹਨਾਂ ਦਾ ਕੀ ਜਾ ਵੜਨਾ ਸੀਗਾ। ਇਸ ਕਰਕੇ ਮੈਂ ਸਾਰਾ ਪ੍ਰਸ਼ਾਸਨ ਵਾਲਿਆਂ ਨੂੰ ਕਹਿੰਦੀ ਆ ਵੀ ਇਹਨਾਂ ਤੇ ਕੋਈ ਨਾ ਕੋਈ ਕਾਰਵਾਈ ਕਰੋ।
ਘਰ ਬੱਸ ਅੱਜ ਵੀ ਅੱਜ ਅਸੀਂ ਬੱਸ ਰੋਕਣ ਦੀ ਕੋਸ਼ਿਸ਼ ਕੀਤੀ, ਅਸੀਂ ਸਮਝਾਉਣ ਦੀ ਕਿ ਤੁਸੀਂ ਕੱਲ੍ਹ ਪੁੱਛਣਾ ਸੀਗਾ ਕਿ ਕੁੜੀ ਨੂੰ ਕਿਉਂ ਸੱਟ ਕੇ ਗਏ ਆ। ਉਹਨੇ ਮਿੱਠੀ ਚਾਲ ਵਿੱਚ ਹੌਲੀ ਹੌਲੀ ਕਰਦੇ ਬੱਸ, ਜਦੋਂ ਪਤਾ ਲੱਗ ਗਿਆ ਕਿ ਸਾਰੇ ਸਾਈਡ 'ਤੇ ਹੋ ਗਏ, ਤੇ ਉਹਨੇ ਬੱਸ ਭਜਾ ਲਈ। ਇਸੇ ਵਿੱਚ ਦੁਰਘਟਨਾ 'ਚ ਦੋ ਕੁੜੀਆਂ ਥੱਲੇ ਬੱਸ ਦੇ ਆ ਜਾਣੀਆਂ ਸੀ। ਇਸ ਘਟਨਾ ਦੀ ਸਾਡੇ ਕੋਲੇ ਬਕਾਇਦਾ ਵੀਡੀਓ ਵੀ ਪਈ ਹੋਈ ਹੈ।
ਸਾਡੇ ਨਾਲ ਬਹੁਤ ਧੱਕਾ ਹੁੰਦੀ, ਜਿਵੇਂ ਕਿ ਜਦੋਂ ਹੌਲੀ ਹੌਲੀ ਬੱਸ ਜਦੋਂ ਆਉਂਦੀ ਹੈ ਜੀ, ਪਹਿਲਾਂ ਤਾਂ ਫੁੱਲ ਸਪੀਡ ਨਾਲ ਆਉਂਦੀ ਹੈ ਜੀ ਪਿੱਛੋਂ, ਤੇ ਜਦੋਂ ਇੱਥੇ ਆ ਕੇ ਜਦੋਂ ਹੌਲੀ ਕਰ ਲੈਂਦੇ ਆ ਜੀ, ਹੌਲੀ ਕਰਕੇ ਫਿਰ ਇੱਕਦਮ ਹੀ ਭਜਾ ਲੈਂਦੇ ਆ ਜੀ ਬੱਸ ਨੂੰ। ਤੇ ਇਸੇ ਕਰਕੇ ਸਾਨੂੰ ਇਹੀ ਅਪੀਲ ਆ ਇਹਨਾਂ ਮੂਹਰੇ ਕਿ ਜਾਣੀ ਕਿ ਬੱਸ ਆ ਜਿਹੜੀ ਇਹ ਵ- ਵ- ਰੋਕੀਆਂ ਜਾਣ ਜਿਹੜੀਆਂ ਇਹ ਬੱਸਾਂ ਹੈਗੀਆਂ ਜੀ।
ਨਹੀਂ, ਤੁਸੀਂ ਸਾਰੇ ਕਿਰਾਇਆ ਵਗੈਰਾ ਦਿੰਦੇ ਆ?
ਕਿਰਾਇਆ ਤਾਂ ਦਿੰਨੇ, ਪਰ ਫਿਰ ਵੀ ਨਹੀਂ ਰੋਕਦੇ ਬੱਸਾਂ ਜੀ।
ਹੁਣ ਅੱਜ ਕੱਲ੍ਹ ਅੱਜ ਕੱਲ੍ਹ ਹੀ ਬੱਸਾਂ ਨਹੀਂ ਰੋਕਦੇ। ਇੱਥੇ ਰੋਡੇ ਕਾਲਜ ਅਸੀਂ ਪੜ੍ਹਦੇ ਹਾਂ ਸਟੂਡੈਂਟ ਹੀ। ਜੇ ਅੱਜ ਕੱਲ੍ਹ ਬੱਸਾਂ ਨਹੀਂ ਰੋਕਦੇ, ਜੇ ਅਸੀਂ ਚੜ੍ਹਦੇ ਹਾਂ ਜੀ ਬੱਸਾਂ ਤੇ ਸਾਨੂੰ ਕਹਿ ਦਿੰਦੇ ਆ ਜੀ ਵੀ ਅਸੀਂ ਤੁਹਾਨੂੰ ਐ ਵੇਖ ਲਾਂਗੇ ਜੀ, ਕੰਡਕਟਰ ਕਹਿੰਦੇ, ਡਰਾਈਵਰ ਕਹਿੰਦੇ ਆ ਜੀ, ਕੁੱਟਾਂਗੇ ਤੁਹਾਨੂੰ, ਐ ਮੁੰਡੇ ਇਕੱਠੇ ਕਰਦੇ ਆ ਜੀ। ਤੇ ਜੇ ਅਸੀਂ ਇਹਨਾਂ ਨੂੰ ਕਹਿੰਦੇ ਆ ਜੀ ਬੱਸਾਂ ਰੋਕਿਆ ਕਰੋ, ਇੱਥੇ ਬੱਸਾਂ ਨਹੀਂ ਰੋਕਦੇ ਜੀ। ਅੱਜ ਅੱਜ ਕੁੜੀ ਨੂੰ ਸੱਟਦੇ ਇਹਨਾਂ ਨੇ ਧੱਕਾ ਮਾਰ ਕੇ ਥੱਲੇ ਸਿੱਟਿਆ ਇਹਨਾਂ ਨੂੰ ਜੀ। ਤੇ ਇਹੀ ਅਪੀਲ ਆ ਜੀ ਮੇਰੀ, ਇੱਥੇ ਬੱਸਾਂ ਰੋਕ ਕੇ ਜਾਇਆ ਕਰਨੀ। ਅਸੀਂ ਕਿਰਾਏ ਵੀ ਤਾਂ ਦਿੰਦੇ ਹੀ ਆ ਜੀ, ਜੇ ਕਿਰਾਇਆ ਨਾ ਦਿੰਦੇ ਹੋਗੇ ਤਾਂ ਕਹਿ ਸਕਦੇ ਜੀ ਇਹ।
ਸਰ, ਜਦੋਂ ਮਤਲਬ ਇਹ ਬੱਸ ਤੇ ਚੜਨ ਲੱਗੀ, ਪਹਿਲਾਂ ਤਾਂ ਉਹਨਾਂ ਨੇ ਬੱਸ ਰੋਕ ਲਈ। ਜਦੋਂ ਇਹ ਬੱਸ ਤੇ ਚੜ ਗਈ, ਉਸ ਤੋਂ ਬਾਅਦ ਉਹਨਾਂ ਨੇ ਬੱਸ ਤੇਜ਼ ਚਲਾ ਕੇ ਇਹਨੂੰ ਦਵਾ ਦਵ ਧੱਕਾ ਮਾਰਤਾ ਮਾਰਤਾ ਕਿ ਜਦੋਂ ਉਹਨਾਂ ਨੇ ਬੱਸ ਉੱਪਰ ਦੀ ਲੰਘਾ ਲੈਂਦੇ ਤਾਂ ਇਹਦੀ ਜਾਨ ਚਲੀ ਜਾਣੀ ਸੀਗੀ। ਇਸੇ ਕਰਕੇ ਮੈਂ ਪ੍ਰਸ਼ਾਸਨ ਵਾਲਿਆਂ ਨੂੰ ਕਹਿੰਦੀ ਹੈਗੀ ਵੀ ਇਹਨਾਂ ਤੇ ਕੋਈ ਨਾ ਕੋਈ ਕਾਰਵਾਈ ਜ਼ਰੂਰ ਕੀਤੀ ਜਾਵੇ।
ਆ ਬਟ ਬੱਸਾਂ ਵਾਲੇ ਸਾਡੇ ਲ- ਗ- ਬੱਸ ਬੱਸਾਂ ਨਹੀਂ ਰੋਕਦੇ ਤੇ ਬੱਸਾਂ ਵਾਲਿਆਂ ਨੂੰ ਜਦੋਂ ਅਸੀਂ ਰੋਕਦੇ ਆ ਤਾਂ ਬੱਸਾਂ ਤੇਜ਼ ਭਜਾ ਕੇ ਲੈ ਜਾਂਦੇ। ਤੇ ਅੱਜ ਵੀ ਸਾਨੂੰ ਬੱਸਾਂ ਨਾਲ ਬੱਸ ਨਾਲ ਬੱਸ ਅ, ਬੱਸ ਵਾਲਿਆਂ ਨਾਲ ਗੱਲਬਾਤ ਕਰਨੀ ਚਾਹੀ ਸੀ ਤੇ ਬੱਸ ਕੁੜੀਆਂ ਉੱਤੇ ਬੱਸ ਚੜਾਉਣ ਦੀ ਕੋਸ਼ਿਸ਼ ਕੀਤੀ।
ਅਸੀਂ ਸਰਕਾਰੀ ਗੁਰੂ ਨਾਨਕ ਕਾਲਜ ਦੇ ਵਿਦਿਆਰਥੀ ਹਾਂ ਤੇ ਮਾਰਨਿੰਗ ਟਾਈਮ ਅਸੀਂ ਬਾਘੇ ਪੁਰਾਣੇ ਤੋਂ ਰੋਡੇ ਕਾਲਜ ਲਈ ਆਉਂਦੇ ਹਾਂ ਤੇ ਮਾਰਨਿੰਗ ਟਾਈਮ ਜਦੋਂ ਮੈਂ ਜੁਝਾਰ ਬੱਸ ਤੇ ਚੜ੍ਹੀ ਤਾਂ ਉਹਨਾਂ ਨੇ ਮੈਨੂੰ ਚੜ੍ਹੀ ਬੱਸ ਤੋਂ ਥੱਲੇ ਲਾ ਕੇ ਸ਼ੀਸ਼ਾ ਲਾ ਦਿੱਤਾ ਤੇ ਮੇਰਾ ਨੁਕਸਾਨ ਵੀ ਹੋ ਸਕਦਾ ਸੀਗਾ। ਇਹ ਉਹਨਾਂ ਦਾ।